ਇਹਨਾਂ ਦੁਬਾਰਾ ਤੋਲਾ ਕਰੋ, ਇਹਨਾਂ ਦੁਬਾਰਾ ਤੋਲਾ ਕਰੋ, ਇਹਨਾਂ ਦੁਬਾਰਾ ਤੋਲਾ ਕਰੋ। ਬੱਲੇ ਬੱਲੇ।
ਕੀ ਪ੍ਰੋਗਰਾਮ ਕੀ ਹੈ ਤੁਹਾਡਾ?
ਭੁਲੇਖਾ ਕੱਢ ਲਿਆ ਕਿ ਉਧਰ ਉਹ ਦੁਸ਼ਮਣ ਬੈਠੇ ਆ ਸਾਡੇ ਲੋਕਾਂ ਦੇ, ਇੱਧਰ ਤੁਸੀਂ ਬੈਠੇ ਉਹਨਾਂ ਨਾਲ ਦੁਸ਼ਮਣੀ ਵਾਲੀ ਰਿਸ਼ਤਾ ਕਰਕੇ ਤੁਹਾਡੇ ਤੇ ਯਕੀਨ ਨਹੀਂ ਕਰਦੇ। ਰੌਲਾ ਇਹ ਹੈ। ਹੁਣ ਇਹਨਾਂ ਨੂੰ ਕਹਿਣਗੇ, ਜਦੋਂ ਅਸੀਂ ਪਹਿਲਾਂ ਕਹਿਤਾ ਵੀ ਅਸੀਂ ਯਾਰ ਅੰਦਰ ਨਹੀਂ ਵੜਨਾ, ਸਾਡਾ ਇਹੋ ਜਿਹਾ ਨਹੀਂ, ਸਾਡੀਆਂ ਜਥੇਬੰਦੀਆਂ ਇਹ ਨਹੀਂ ਗੈਰ ਜਾਬਤਾ। ਹੁਣ ਰੌਲਾ ਤਾਂ ਇਹਨਾਂ ਦਾ ਇੰਨਾ ਕੀ ਹੈ ਵੀ ਕਿਤੇ ਅੰਦਰ ਤਾਂ ਨਹੀਂ ਵੜ ਜਾਂਦੇ। ਭਲਾ ਜੇ ਅਸੀਂ ਅੰਦਰ ਵੜਨ ਤੇ ਆ ਗਏ, ਤੁਸੀਂ ਰੋਕ ਲਓਗੇ? ਹਜੇ ਸਾਡਾ ਫੈਸਲਾ ਨਹੀਂ ਅੰਦਰ ਵੜਨ ਦਾ, ਇਹਨਾਂ ਦੇ ਇਸ ਪ੍ਰੋਗਰਾਮ 'ਚ ਵਿਘਨ ਪਾਉਣ ਦਾ। ਤੇ ਜਦੋਂ ਵਿਘਨ ਪਾਉਣ ਤੇ ਆ ਗਏ, ਯਾਦ ਕਰੋ ਤੁਸੀਂ, ਨਾਲੇ ਸਰਕਾਰ ਸੀ ਉਹਨਾਂ ਦੀ, ਜਦੋਂ ਆਪਣਾ ਨਰਮੇ ਵਾਲਾ ਮੋਰਚਾ ਚੱਲਦਾ ਸੀ, ਮਨਪ੍ਰੀਤ ਬਾਦਲ ਉਹਨਾਂ ਦਾ ਖਜ਼ਾਨਚੀ ਸੀ, ਖਜ਼ਾਨਾ ਮੰਤਰੀ। ਕੀ ਹਾਲ ਹੋਇਆ ਸੀ ਭਾਈ? ਜਿਹੜਾ ਮਨਪ੍ਰੀਤ ਬਾਦਲ ਚੰਨੀ ਨੂੰ ਕਹਿੰਦਾ ਸੀ, ਮੁੱਖ ਮੰਤਰੀ ਚਰਨਜੀਤ ਚੰਨੀ ਨੂੰ, ਵੀ ਇਹਨਾਂ ਦੀ ਗੱਲ ਨਹੀਂ ਸੁਣਨੀ ਕਿਸੇ ਵੀ ਹਾਲਤ 'ਚ। ਤੇ ਜਦੋਂ ਤੁਸੀਂ ਲੋਕਾਂ ਨੇ ਬਠਿੰਡੇ ਦੇ ਵਿੱਚ ਮਨਪ੍ਰੀਤ ਬਾਦਲ ਦਾ ਵੜਨਾ ਦੁੱਭਰ ਕਰਤਾ, ਉਸ ਤੋਂ ਬਾਅਦ ਕਹਿੰਦਾ ਇਹਨਾਂ ਦੀ ਗੱਲ ਮੰਨਣੀ ਪਊ। ਮੰਨੇ ਨਾ, ਲਿਆ 17,000 ਏਕੜ ਦਾ ਮੁਆਵਜ਼ਾ ਨਰਮੇ ਦਾ ਆਪਾਂ। ਇਸ ਕਰਕੇ ਹੁਣ ਤਾਂ ਰੌਲਾ ਇਹਨਾਂ ਨੂੰ ਆਇਆ, ਜਿਵੇਂ ਤੁਸੀਂ ਉਹ ਬੱਸ ਜੀ ਲੰਘੇ ਆਏ ਨਾ ਇਹਨਾਂ ਦੀ, ਵੀ ਜਦ ਸਾਡੇ ਕਿਤੇ ਲੰਘ ਕੇ ਅੰਦਰ ਨਾ ਵੜ ਜਾਣ। ਉਹ ਬਾਈ ਜਿਹਦੇ ਅੰਦਰ ਵੜੇ ਦੱਸ ਕੇ ਵੜਾਂਗੇ, ਬੇਫਿਕਰ ਹੋ ਜਾਓ। ਤੇ ਮਹਾ ਬੈਰੀਕੇਡ ਲਾਓ ਨਾ ਲਾਓ, ਸਾਡਾ ਪ੍ਰਦਰਸ਼ਨ ਕਰਨਾ ਹੈ, ਪ੍ਰਦਰਸ਼ਨਾਂ ਦਾ ਵਿਰੋਧ ਸਾਡਾ ਦਰਜ ਤਾਂ ਹੋ ਗਿਆ। ਐਤੋਂ ਬਾਅਦ ਜਿੰਨਾ ਚਿਰ ਉਹ ਜਾਖੜ ਸਾਹਿਬ ਆਉਣਗੇ, ਉਹ ਤਾਂ ਅਸੀਂ ਬਾਹਰ ਜਾ ਕੇ ਆਏ ਆ, ਉਦੋਂ ਰੋਕ ਲੈਂਦੇ ਉਹ। ਇੱਥੇ ਤਾਂ ਤੁਹਾਨੂੰ ਹੁਕਮ ਕਰੀ ਜਾਂਦੇ ਆ। ਉਹਦੇ ਬਾਹਰ ਚਲਾ ਕੇ ਆਏ ਆ ਧਰਨਾ, ਕਿੰਨੇ ਦਿਨ ਚੱਲਿਆ, ਤੇ ਉਲਟਾ ਉਹਦੀਆਂ ਪੇਸ਼ਕਸ਼ਾਂ ਆਉਂਦੀਆਂ ਸੀ ਵੀ ਸਾਡੇ ਅੰਦਰ ਆ ਜਾਓ ਯਾਰ, ਤੁਹਾਨੂੰ ਬਿਸਕੁਟ ਵੀ ਖਵਾ ਦਿੰਦੇ ਆ, ਤੁਹਾਨੂੰ ਆਹ ਵੀ ਕਰ ਦਿੰਦੇ ਆ, ਤੁਹਾਡੇ ਨਹਾਉਣ ਦਾ ਪ੍ਰਬੰਧ ਵੀ ਕਰ ਦਿੰਦੇ ਆ। ਤੇ ਆਹੀ ਹਾਲ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ ਸੀ, ਜਿਹੜਾ ਐ ਲੱਗਦਾ ਸੀ ਵੀ ਇਹ ਨਹੀਂ ਜਾਣ ਦਿੰਦਾ, ਉਹਦੇ ਬਾਅਦ ਚ ਵੀ ਬਹਿ ਗਏ। ਉਹਨਾਂ ਨੂੰ ਐ ਲੱਗੀ ਜਾਂਦੇ ਅੰਦਰ ਤਾਂ ਨਹੀਂ ਜਾਂਦੇ ਕਿਤੇ, ਭਲਾ ਕਾਹਤੋਂ ਜਾਵਾਂਗੇ ਅਸੀਂ ਇਹਨਾਂ ਦੇ ਅੰਦਰ? ਦੁਸ਼ਮਣ ਦੇ ਅੰਦਰ ਕੋਈ ਜਾਂਦਾ ਹੁੰਦਾ ਦੁਸ਼ਮਣ? ਇਹ ਸਾਡੇ ਦੁਸ਼ਮਣ ਹੈ, ਦੁਸ਼ਮਣ ਦੇ ਅੰਦਰ ਕਿਉਂ ਵੜਾਂਗੇ ਅਸੀਂ? ਸੋ ਇਸ ਕਰਕੇ ਤਾਂ ਜੋ ਵੀ ਇੰਚਾਰਜ ਇੱਥੇ ਐਸਪੀ ਸਾਹਿਬ ਖੜੇ ਆ, ਅਸੀਂ ਭਰੋਸਾ ਦਿਵਾਉਂਦੇ ਆ, ਬੇਫਿਕਰ ਹੋਵੋ, ਅੰਦਰ ਅੰਦਰ ਜਾਣ ਦਾ ਸਾਡਾ ਕੋਈ ਮਾਮਲਾ ਨਹੀਂ। ਸਾਡਾ ਮਕਸਦ ਸਾਡਾ ਵਿਰੋਧ ਦਰਜ ਕਰਾਉਣਾ, ਸਾਡਾ ਵਿਰੋਧ ਦਰਜ ਹੋ ਹੀ ਜਾਂਦਾ। ਬਾਕੀ ਗੱਲ ਮੈਂ ਫੇਰ ਕਰੂੰਗਾ। ਸੋ ਆਓ ਜੀ ਹਨੀ ਜੀ, ਇਹਨਾਂ ਦੀ ਗੱਲ ਵਿਚਾਲੇ ਮਾਫੀ ਵੀ ਚਾਹੁੰਦਾ।